ਹੈਲੋ ਦੋਸਤੋ, ਆਓ ਸੁਣਦੇ ਹਾਂ ਇੱਕ ਹੋਰ ਨਵੀਂ ਸਾਖੀ। ਅੱਜ ਦੀ ਸਾਖੀ ਹੈ ਜਦੋਂ ਸਿੱਧ ਜੋਗੀਆਂ ਨੇ ਗੁਰੂ ਨਾਨਕ ਦੇਵ ਜੀ ਨੂੰ ਭੰਗ ਪੀਣ ਲਈ ਕਿਹਾ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇਹ ਪਤਾ ਲੱਗਾ ਕਿ ਮੁਲਤਾਨ ਸ਼ਹਿਰ ਦੇ ਪੀਰ ਕਿਸੇ ਹੋਰ ਫਕੀਰ ਨੂੰ ਆਪਣੇ ਸ਼ਹਿਰ ਵਿੱਚ ਨਹੀਂ ਰਹਿਣ ਦਿੰਦੇ, ਤਾਂ ਗੁਰੂ ਸਾਹਿਬ ਜੀ ਨੇ ਮੁਲਤਾਨ ਸ਼ਹਿਰ ਜਾਣ ਦਾ ਮਨ ਬਣਾ ਲਿਆ ਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਮੁਲਤਾਨ ਵਿਖੇ ਪਹੁੰਚ ਗਏ ਤੇ ਨਗਰ ਦੇ ਬਾਹਰ-ਬਾਹਰ ਚੰਗੀ ਥਾਂ ਦੇਖ ਕੇ ਆਪਣਾ ਡੇਰਾ ਲਗਾ ਲਿਆ। ਜਦੋਂ ਇਸ ਗੱਲ ਦੀ ਖਬਰ ਮੁਲਤਾਨ ਦੇ ਪੀਰਾਂ ਨੂੰ ਹੋਈ ਕਿ ਉਹਨਾਂ ਦੇ ਇਲਾਕੇ ਵਿੱਚ ਕੋਈ ਬਾਹਰੀ ਫਕੀਰ ਆਇਆ ਹੋਇਆ ਹੈ, ਤਾਂ ਉਹਨਾਂ ਨੇ ਆਪਣੇ ਕੁਝ ਚੇਲਿਆਂ ਨੂੰ ਗੁਰੂ ਜੀ ਕੋਲ ਭੇਜ ਦਿੱਤਾ। ਚੇਲਿਆਂ ਦੇ ਹੱਥ ਵਿੱਚ ਇੱਕ ਦੁੱਧ ਦਾ ਕਟੋਰਾ ਸੀ, ਜਿਹੜਾ ਕਿ ਦੁੱਧ ਨਾਲ ਉੱਪਰ ਤੱਕ ਭਰਿਆ ਹੋਇਆ ਸੀ। ਦੁੱਧ ਨਾਲ ਭਰੇ ਹੋਏ ਕਟੋਰੇ ਦਾ ਅਰਥ ਸੀ ਕਿ ਸਾਡਾ ਸ਼ਹਿਰ ਪਹਿਲਾਂ ਹੀ ਫਕੀਰਾਂ ਨਾਲ ਭਰਿਆ ਹੋਇਆ ਹੈ, ਇਸ ਕਰਕੇ ਹੋਰ ਕੋਈ ਫਕੀਰ ਇਸ ਸ਼ਹਿਰ ਵਿੱਚ ਨਹੀਂ ਆ ਸਕਦਾ। ਗੁਰੂ ਸਾਹਿਬ ਉਸ ਦੁੱਧ ਦੇ ਭਰੇ ਕਟੋਰੇ ਦਾ ਅਰਥ ਸਮਝ ਗਏ ਤੇ ਉਹਨਾਂ ਨੇ ਬਿਨਾਂ ਕੁਝ ਬੋਲੇ ਚੁੱਪਚਾਪ ਉਸ ਦੁੱਧ ਦੇ ਕਟੋਰੇ ਵਿੱਚ ਚਮੇਲੀ ਦਾ ਇੱਕ ਫੁੱਲ ਰੱਖ ਦਿੱਤਾ ਤੇ ਚੇਲਿਆਂ ਨੂੰ ਕਿਹਾ ਕਿ ਇਸ ਕਟੋਰੇ ਨੂੰ ਵਾਪਸ ਆਪਣੇ ਪੀਰਾਂ ਕੋਲ ਲੈ ਜਾਓ। ਪੀਰਾਂ ਨੇ ਜਦੋਂ ਆਪਣੇ ਭੇਜੇ ਹੋਏ ਕਟੋਰੇ ਵਿੱਚ ਚਮੇਲੀ ਦਾ ਫੁੱਲ ਦੇਖਿਆ ਤਾਂ ਉਹ ਬੜੇ ਹੈਰਾਨ ਹੋਏ ਤੇ ਸਾਰੇ ਜਾਣੇ ਇਕੱਠੇ ਹੋ ਕੇ ਗੁਰੂ ਜੀ ਕੋਲ ਪਹੁੰਚ ਗਏ। ਪੀਰਾਂ ਵਿੱਚੋਂ ਇੱਕ ਪੀਰ ਨੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਸਾਡੇ ਦੁੱਧ ਦੇ ਕਟੋਰੇ ਵਿੱਚ ਜਿਹੜਾ ਤੁਸੀਂ ਚਮੇਲੀ ਦਾ ਫੁੱਲ ਪਾਇਆ ਹੈ, ਇਸ ਦਾ ਕੀ ਅਰਥ ਹੈ? ਗੁਰੂ ਜੀ ਨੇ ਪੀਰਾਂ ਨੂੰ ਸਮਝਾਉਂਦਿਆਂ ਹੋਇਆਂ ਉੱਤਰ ਦਿੱਤਾ ਕਿ ਅਸੀਂ ਇਸ ਸ਼ਹਿਰ ਵਿੱਚ ਕਿਸੇ ਦੀ ਥਾਂ ਮੱਲਣ ਨਹੀਂ ਆਏ, ਬਲਕਿ ਅਸੀਂ ਤਾਂ ਇੱਥੇ ਪਰਮਾਤਮਾ ਦੇ ਨਾਂ ਦੀ ਖੁਸ਼ਬੂ ਵੰਡਣ ਆਏ ਹਾਂ। ਗੁਰੂ ਜੀ ਦੇ ਮੂੰਹੋਂ ਇਹ ਜਵਾਬ ਸੁਣ ਕੇ ਪੀਰਾਂ ਦੇ ਮੁਖੀ ਭਰਥਰੀ ਨੇ ਗੁਰੂ ਜੀ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਤੇ ਸਲਾਹ ਦਿੱਤੀ ਕਿ ਪਰਮਾਤਮਾ ਦੀ ਪ੍ਰਾਪਤੀ ਲਈ ਸੋਮ ਰਸ ਦਾ ਪਿਆਲਾ ਪੀਓ ਤੇ ਅਖੰਡ ਸਮਾਧੀ ਲਗਾ ਕੇ ਬੈਠ ਜਾਓ, ਇਸ ਨਾਲ ਤੁਹਾਨੂੰ ਉਸ ਅਲਖ ਨਿਰੰਜਣ ਦੇ ਦਰਸ਼ਨ ਹੋਣਗੇ। ਭਰਥਰੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਉੱਤਰ ਦਿੱਤਾ ਕਿ ਤੁਸੀਂ ਹਠ ਯੋਗ ਨਾਲ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਹੋ, ਜਿਸ ਦੀ ਵਜ੍ਹਾ ਕਰਕੇ ਤੁਹਾਡਾ ਮਨ ਇਸ ਤੋਂ ਭੱਜਦਾ ਹੈ ਤੇ ਇਸੇ ਕਰਕੇ ਤੁਹਾਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਪਰ ਸਾਡਾ ਧਿਆਨ ਉਸ ਨਿਰੰਕਾਰ ਵਿੱਚ ਹਮੇਸ਼ਾ ਲੱਗਾ ਰਹਿੰਦਾ ਹੈ, ਇਸੇ ਕਰਕੇ ਨਾ ਤਾਂ ਸਾਨੂੰ ਕਸ਼ਟ ਹੁੰਦਾ ਹੈ ਤੇ ਨਾ ਹੀ ਸਾਡਾ ਮਨ ਭਟਕਦਾ ਹੈ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਭਰਥਰੀ ਚੁੱਪ ਹੋ ਗਿਆ। ਇੱਕ ਪੀਰ ਨੇ ਗੁਰੂ ਜੀ ਨੂੰ ਹੋਰ ਸਵਾਲ ਕੀਤਾ ਕਿ ਤੁਹਾਨੂੰ ਦੇਖ ਕੇ ਤਾਂ ਇਹ ਲੱਗਦਾ ਹੈ ਕਿ ਤੁਸੀਂ ਗ੍ਰਹਿਸਤੀ ਜੀਵਨ ਬਤੀਤ ਕਰ ਰਹੇ ਹੋ, ਤਾਂ ਫਿਰ ਤੁਹਾਡਾ ਸਾਡੇ ਨਾਲ ਕੀ ਮੇਲ ਹੈ? ਗੁਰੂ ਸਾਹਿਬ ਜੀ ਨੇ ਪੀਰਾਂ ਨੂੰ ਸਮਝਾਇਆ ਕਿ ਗ੍ਰਹਿਸਤੀ ਜੀਵਨ ਕਦੀ ਵੀ ਖਰਾਬ ਨਹੀਂ ਹੁੰਦਾ। ਜੇਕਰ ਗ੍ਰਹਿਸਤੀ ਜੀਵਨ ਵਾਲੇ ਬੁਰੇ ਹਨ ਤਾਂ ਉਹਨਾਂ ਦੀਆਂ ਕਮਾਈਆਂ ਨਾਲ ਬਣੀ ਹੋਈ ਰੋਟੀ ਨੂੰ ਖਾਣ ਵਾਲੇ ਸੰਨਿਆਸੀ ਕਿਵੇਂ ਵੱਡੇ ਹੋ ਸਕਦੇ ਹਨ? ਜਿਹੜਾ ਮਨੁੱਖ ਕਿਰਤ ਦੀ ਕਮਾਈ ਕਰਦਾ ਹੈ ਤੇ ਉਸ ਵਿੱਚੋਂ ਜ਼ਰੂਰਤਮੰਦਾਂ ਦੀ ਸਹਾਇਤਾ ਕਰਦਾ ਹੈ, ਉਸ ਨੂੰ ਗ੍ਰਹਿਸਥ ਜੀਵਨ ਵਿੱਚ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰ ਕਈ ਸਾਰੇ ਫਕੀਰ ਆਪਣੀਆਂ ਝੂਠੀਆਂ ਕਰਾਮਾਤਾਂ ਦਿਖਾ ਕੇ ਗ੍ਰਹਿਸਤੀ ਲੋਕਾਂ ਨੂੰ ਡਰਾਉਂਦੇ ਹਨ ਤੇ ਵਹਿਮਾਂ ਭਰਮਾਂ ਵਿੱਚ ਪਾ ਕੇ ਉਹਨਾਂ ਨੂੰ ਲੁੱਟਦੇ ਹਨ। ਇਸ ਤਰ੍ਹਾਂ ਕਰਨ ਨਾਲ ਉਹ ਆਪਣਾ ਲੋਕ ਜੀਵਨ ਤਾਂ ਖਰਾਬ ਕਰਦੇ ਹੀ ਹਨ ਤੇ ਪਰਲੋਕ ਵੀ ਵਿਗਾੜ ਲੈਂਦੇ ਹਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦਾ ਪੀਰਾਂ ਉੱਪਰ ਬਹੁਤ ਅਸਰ ਹੋਇਆ ਤੇ ਅਖੀਰ ਵਿੱਚ ਉਹ ਗੁਰੂ ਜੀ ਦੀ ਗੱਲ ਨੂੰ ਸਹੀ ਮੰਨ ਗਏ ਤੇ ਉਹਨਾਂ ਦੇ ਬਚਨਾਂ ਨੂੰ ਪ੍ਰਵਾਨ ਕਰਕੇ ਗੁਰੂ ਜੀ ਦੇ ਪੱਕੇ ਸ਼ਰਧਾਲੂ ਬਣ ਗਏ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਤਾਂ ਕਮੈਂਟਾਂ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਤੇ ਮੇਰੇ ਚੈਨਲ Kitaban De Panne ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ।